ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਮੁੱਦਾ ਸਾਡਾ ਪਚਵੰਜਾ ਲੱਖ ਗਰੀਬ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਦੇ ਮੁੱਦਾ ਹੈ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਲੋਕਾਂ ਦਾ ਰਾਸ਼ਨ ਕਾਰਡ ਰਾਹੀਂ ਮੁਫਤ ਅਨਾਜ ਮਿਲਦਾ ਹੈ ਅਤੇ ਕੇਂਦਰ ਵੱਲੋਂ ਹੁਣੀ ਹੁਣੀ ਹੁਕਮ ਦਿੱਤਾ ਹੈ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ ਰਾਸ਼ਨ ਕਾਰਡ ਕੱਟੇ ਗਏ ਨੇ। ਬਹੁਤ ਮਾੜੀ ਗੱਲ ਹੈ, ਜੇ ਇੱਕ ਪਰਿਵਾਰ ਦੇ ਅਸੀਂ ਚਾਰ ਜੀਅ ਲਾਈਏ ਇੱਕ ਰਾਸ਼ਨ ਕਾਰਡ ਦੇ ਐਵਰੇਜ, ਇਹਦਾ ਮਤਲਬ ਬੱਤੀ ਲੱਖ ਲੋਕਾਂ ਨੂੰ ਅੱਜ ਰਾਸ਼ਨ ਖਤਮ ਹੋ ਗਿਆ, ਉਹਦਾ ਜਿਹੜਾ ਪੇਟ ਹੈ ਉਹ ਭੁੱਖਾ ਰਹੇਗਾ। ਇਸ ਤਰ੍ਹਾਂ ਜੁਲਾਈ ਦੇ ਵਿੱਚ ਵੀ ਕੀਤਾ ਇਹਨਾਂ ਨੇ ਹਮਲਾ, ਈ ਕੇ ਵਾਈ ਸੀ ਉਹਦੇ ਨਾਮ ਦੇ ਉੱਤੇ ਤੇਈ ਲੱਖ ਰਾਸ਼ਨ ਕਾਰਡ ਬੰਦ ਕਰਤੇ। ਇਹਦਾ ਮਤਲਬ ਇਹ ਹੋ ਗਿਆ ਕਿ ਪਚਵੰਜਾ ਲੱਖ ਲੋਕਾਂ ਦੇ ਰਾਸ਼ਨ ਕਾਰਡ ਅੱਜ ਬੰਦ ਕਰਤੇ, ਉਹਨਾਂ ਨੂੰ ਅਨਾਜ ਨਹੀਂ ਮਿਲੇਗਾ। ਟੋਟਲ ਕਿੰਨੇ ਨੇ ਜੀ? ਇੱਕ ਕਰੋੜ ਤਰਵੰਜਾ ਲੱਖ, ਪਚਵੰਜਾ ਲੱਖ ਦੇ ਬੰਦ ਕਰਤੇ। ਤੀਜਾ ਹਿੱਸਾ, ਜੇ ਤਿੰਨ ਬੰਦਿਆਂ ਦੇ ਵਿੱਚੋਂ ਇੱਕ ਬੰਦਾ, ਇਹਦਾ ਮਤਲਬ ਉਹਨਾਂ ਨੂੰ ਰਾਸ਼ਨ ਨਹੀਂ ਮਿਲੇਗਾ, ਉਹ ਆਪਣੇ ਪੇਟ ਨਹੀਂ ਪਾਲ ਸਕੇਗਾ। ਸੋ ਅੱਜ ਅਸੀਂ ਜਿਹੜਾ ਇਸ ਕਰਕੇ ਅਸੀਂ ਅੱਜ ਅਸੀਂ ਉਹਨਾਂ ਕਿਸਾਨਾਂ ਦਾ, ਮਜ਼ਦੂਰਾਂ ਦਾ ਅਤੇ ਆਮ ਲੋਕਾਂ ਦੇ ਦੇ ਪਰਿਵਾਰਾਂ ਦੇ ਨਾਲ ਆਵਾਜ਼ ਬੁਲੰਦ ਕਰਨ ਆਏ ਹਾਂ। ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਪਚਵੰਜਾ ਲੱਖ ਇਹਨਾਂ ਗਰੀਬ ਲੋਕਾਂ ਦਾ ਰਾਸ਼ਨ ਬੰਦ ਕਰਨ ਦਾ ਫੈਸਲਾ ਕੀਤਾ ਹੈ, ਜੋ ਫੈਸਲਾ ਸਹੀ ਨਹੀਂ ਹੈ। ਇਹ ਪੰਜਾਬ 'ਤੇ ਸਿੱਧਾ ਹਮਲਾ ਹੈ, ਕਿਉਂਕਿ ਜਿਹੜਾ ਪੰਜਾਬ ਹੈ ਤੁਹਾਨੂੰ ਪਤਾ ਵੀ ਇਹ ਅਨਾਜ ਉਗਾ ਕੇ ਦਿੰਦਾ ਹੈ। ਇੱਕ ਸੌ ਅੱਸੀ ਮੀਟਰ ਲੱਖ ਮੀਟਰਿਕ ਟਨ ਜਿਹੜਾ ਚਾਵਲ ਹੈ ਉਹ ਪੰਜਾਬ 'ਚ ਪੈਦਾ ਹੁੰਦਾ ਹੈ। ਇੱਕ ਸੌ ਤੀਹ ਲੱਖ ਮੀਟਰਿਕ ਟਨ ਜਿਹੜਾ ਕਣਕ ਹੈ ਉਹ ਪੰਜਾਬ 'ਚ ਪੈਦਾ ਹੁੰਦੀ ਹੈ ਅਤੇ ਅਸੀਂ ਕੇਂਦਰ ਨੂੰ ਮਤਲਬ ਚਾਲੀ ਪੰਤਾਲੀ ਪਰਸੈਂਟ ਕਣਕ ਦਿੰਦੇ ਹਾਂ ਅਤੇ ਇੱਕੀ ਪਰਸੈਂਟ ਜਿਹੜਾ ਹੈਗਾ ਅਸੀਂ ਉਹ ਚਾਵਲ ਦਿੰਦੇ ਹਾਂ। ਫਿਰ ਵੀ ਜਿਹੜੇ ਜਿਹੜਾ ਸਟੇਟ ਉਗਾ ਕੇ ਅਨਾਜ ਤੁਹਾਨੂੰ ਦਿੰਦਾ ਖਾਣ ਵਾਸਤੇ, ਜੇ ਉਸ ਸਟੇਟ ਦੇ ਲੋਕਾਂ ਨੂੰ ਤੁਸੀਂ ਭੁੱਖੇ ਮਾਰਨਾ ਚਾਹੁੰਦੇ ਹੋ ਤਾਂ ਅਸੀਂ ਆਮ ਆਦਮੀ ਪਾਰਟੀ ਉਹਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ। ਹੁਣ ਭਾਜਪਾ ਕਹਿੰਦੀ ਕੀ ਹੈ? ਜਦੋਂ ਪੁੱਛਿਆ ਗਿਆ, ਮਾਨ ਮਾਨ ਸਾਹਿਬ ਨੇ ਆਪਣੀ ਪੀਸੀ ਕੀਤੀ, ਕਹਿੰਦੇ ਜੀ ਅਸੀਂ ਤਾਂ ਜਿਨ੍ਹਾਂ ਨੇ ਚਾਰ ਵੀਲਰ ਨੇ, ਜਿਨ੍ਹਾਂ ਦਾ ਕੋਈ ਮੁਲਾਜ਼ਮ ਲੱਗਿਆ, ਜਿਨ੍ਹਾਂ ਦਾ ਜਿਨ੍ਹਾਂ ਕੋਲ ਢਾਈ ਕਿੱਲਿਆਂ ਤੋਂ ਵੱਧ ਜ਼ਮੀਨ ਹੈ, ਉਹਦੇ ਅਸੀਂ ਇਹ ਕਾਰਡ ਕੱਟੇ ਨੇ। ਕਾਰਡ ਕੱਟਣ ਦਾ ਜੇ ਸਾਨੂੰ ਤੁਸੀਂ ਆਦੇਸ਼ ਦਿਓ ਮਾਨ ਸਾਹਿਬ ਨੂੰ ਕਿ ਤੁਸੀਂ ਆਦੇਸ਼ ਦਿੰਦੇ ਹਾਂ ਅਸੀਂ ਵੀ ਤੁਸੀਂ ਇਹਨਾਂ ਲੋਕਾਂ ਦਾ ਆਹ ਹਦਾਇਤ ਹੈ, ਤੁਸੀਂ ਕਾਰਡ ਆਪਣੇ ਆਪ ਕੱਟੋ, ਤਾਂ ਅਸੀਂ ਕੱਟ ਲਵਾਂਗੇ, ਅਸੀਂ ਦੇਖ ਲਾਂਗੇ ਵੀ ਕਿਹੜੇ ਲੋਕ ਅਮੀਰ ਨੇ। ਕਿਉਂਕਿ ਜ਼ਰੂਰੀ ਤਾਂ ਨਹੀਂ ਹੈਗਾ ਵੀ ਜਿਹੜੇ ਜਿਨ੍ਹਾਂ ਦੇ ਕੋਲ ਚਾਰ ਫੋਰ ਵੀਲਰ ਕੋਈ ਵਹੀਕਲ ਹੈ ਉਹ ਸਾਰੇ ਅਮੀਰ ਹੋਣ। ਬਹੁਤ ਸਾਰੇ ਜੁਗਾੜ ਇਹੋ ਜਿਹੇ ਬਣਾ ਬਣਾ ਰੱਖਦੇ ਨੇ ਜਿਹਨਾਂ ਦੇ ਵੀਲ ਵੀਲ ਚਾਰ ਨੇ, ਠੀਕ ਹੈ ਨਾ। ਜਿਵੇਂ ਦਾ ਦੇਖੋ ਆ ਤੁਸੀਂ ਗੰਨੇ ਰਸ ਕੱਢਣ ਵਾਲੀ ਮਸ਼ੀਨ ਹੈ, ਹੋਰ ਕਈ ਇਹੋ ਜਿਹੇ ਹੈਗੇ ਨੇ, ਟੈਂਪੂ ਨੇ। ਤੋ ਇਸ ਤਰ੍ਹਾਂ ਢਾਈ ਏਕੜ ਤੋਂ ਬਾਅਦ ਜਿਹੜੇ ਜੇ ਵੱਧ ਜ਼ਮੀਨ ਹੈ ਤਾਂ ਉਹ ਉਹਨਾਂ ਦੀ ਵੰਡੀ ਵੀ ਜਾ ਸਕਦੀ ਹੈ। ਜੇਕਰ ਕੋਈ ਪਰਿਵਾਰ ਦਾ ਇੱਕ ਬੰਦਾ ਮੁਲਾਜ਼ਮ ਲੱਗ ਜਾਂਦਾ ਹੈ ਤਾਂ ਇਹਦਾ ਮਤਲਬ ਇਹਦਾ ਨਹੀਂ ਵੀ ਸਾਰਾ ਪਰਿਵਾਰ ਹੀ ਅਮੀਰ ਹੋ ਜਾਂਦਾ ਹੈ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਦੋ ਭਾਈ ਅਸੀਂ, ਮੈਂ ਮੁਲਾਜ਼ਮ ਲੱਗ ਗਿਆ, ਚਲੋ ਮੈਂ ਰੋਟੀ ਵਧੀਆ ਖਾਣ ਲੱਗ ਗਿਆ, ਇਨਕਮ ਟੈਕਸ ਦੇਣ ਲੱਗ ਗਿਆ, ਤਾਂ ਮੇਰਾ ਭਰਾ ਤਾਂ ਉਵੇਂ ਕਿ ਮਜ਼ਦੂਰੀ ਕਰਦਾ।
ਸੋ ਇਸ ਤਰ੍ਹਾਂ ਦੇ ਜਿਹੜੇ ਇਹ ਇਹ ਐਂ ਕੱਟਣਾ, ਇਹ ਬਹੁਤ ਗਲਤ ਗੱਲ ਹੈ। ਸੋ ਇੱਕ ਗੱਲ ਇਸ ਕਰਕੇ ਅਸੀਂ ਮਾਨ ਸਾਹਿਬ ਨੇ ਸਖਤ ਹਦਾਇਤ ਦਿੱਤੀ ਹੈ ਪੰਜਾਬ ਦੇ ਸਾਰੇ ਅਫਸਰਾਂ ਨੂੰ ਕਿ ਪੰਜਾਬ ਦਾ ਕੋਈ ਬੰਦਾ ਭੁੱਖਾ ਨਹੀਂ ਰਹੂਗਾ, ਭਾਵੇਂ ਇਹ ਕੱਟ ਵੀ ਦੇਣ ਤਾਂ ਸਰਕਾਰ ਆਪਦੀ ਹੈ, ਅਸੀਂ ਗਰੀਬਾਂ ਦਾ ਰਾਸ਼ਨ ਨਹੀਂ ਰੁਕੇਗਾ। ਹਾਂ, ਇੱਕ ਗੱਲ ਇਹ ਹੈ ਵੀ ਤਸਦੀਕ ਕਰਨ ਵਾਸਤੇ ਤਸਦੀਕ ਅਸੀਂ ਵੀ ਕਰ ਰਹੇ ਹਾਂ। ਅਸੀਂ ਇੱਕ ਕਰੋੜ ਉਨੱਤੀ ਲੱਖ ਜਿਹੜੇ ਰਾਸ਼ਨ ਲਾਭਪਾਤਰੀ ਨੇ, ਉਹ ਤਸਦੀਕ ਪੂਰੀ ਹੋ ਚੁੱਕੀ ਹੈ। ਜਿਹੜੀ ਅਗਲੀ ਤਸਦੀਕ ਹੈ, ਜਿਵੇਂ ਤੇਈ ਲੱਖ ਕਹਿੰਦੇ ਨੇ, ਉਹਨਾਂ ਦਾ ਅਸੀਂ ਛੇ ਮਹੀਨੇ ਮੰਗੇ ਨੇ, ਸਾਨੂੰ ਛੇ ਮਹੀਨੇ ਦਿਓ, ਅਸੀਂ ਈ ਕੇ ਵਾਈ ਸੀ ਅਸੀਂ ਪੂਰੀ ਕਰ ਲਾਂਗੇ। ਸੋ ਕੋਈ ਪ੍ਰੋਬਲਮ ਨਹੀਂ ਹੈ। ਸੋ ਮਾਨ ਸਾਹਿਬ ਦਾ ਜਿਹੜਾ ਇਹ ਵਾਅਦਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਰਾਸ਼ਨ ਨਹੀਂ ਕੱਟਿਆ ਜਾਵੇਗਾ, ਕਿਸੇ ਮਾਂ ਦੀ ਪਰਾਤ ਰੋਟੀਆਂ ਪਕਾਉਣ ਵੇਲੇ ਖਾਲੀ ਨਹੀਂ ਹੋਵੇਗੀ, ਕਿਸੇ ਬੱਚੇ ਦਾ ਜਿਹੜਾ ਭੁੱਖ ਹੈ ਉਹ ਨਹੀਂ ਰਹੂਗਾ। ਦੂਜੀ ਗੱਲ ਦੇਖੋ ਵੀ ਭਾਜਪਾ ਕਿਵੇਂ ਕਰ ਰਹੀ ਹੈ। ਹੁਣ ਬਿਹਾਰ ਦੇ ਵਿੱਚ ਵੋਟ ਚੋਰੀ ਕਰ ਰਹੀ ਹੈ। ਕਿੰਨੇ ਕ ਮਤਲਬ ਕਰੋੜ ਜਿਹੜੀ ਵੋਟ, ਲੱਖ ਵੋਟ ਹੈ, ਪੰਜਾਹ ਲੱਖ ਤੋਂ ਵੱਧ ਵੋਟ ਹੈ, ਉਹ ਚੋਰੀ ਕੀਤੀ ਜਾ ਰਹੀ ਹੈ। ਡਾਟਾ ਚੋਰੀ ਕੀਤਾ ਜਾ ਰਿਹਾ ਸਾਡਾ। ਉਹਨਾਂ ਰਾਸ਼ਨ ਕਾਰਡ ਮੰਗਾਏ ਜਾ ਰਹੇ ਨੇ, ਉਹਨਾਂ ਦੇ ਵੋਟ ਕਾਰਡ ਮੰਗਾਏ ਜਾ ਰਹੇ ਨੇ, ਉਹਨਾਂ ਦੇ ਆਧਾਰ ਕਾਰਡ ਮੰਗਾਏ ਜਾ ਰਹੇ ਨੇ, ਅਸੀਂ ਸਕੀਮਾਂ ਇਹ ਕਰਾਂਗੇ। ਅਸਲ ਵਿੱਚ ਬਹੁਤ ਵੱਡਾ ਇਹ ਬਹੁਤ ਵੱਡਾ ਫਰਾਡ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਦੇ ਨਾਲ। ਕੀ ਪਤਾ ਹੈ ਤੁਹਾਡਾ ਜਿਹੜਾ ਰਾਸ਼ਨ ਲਿਆ ਹੋਇਆ, ਤੁਹਾਡਾ ਦਿੱਤਾ ਜਿਹੜਾ ਡਾਟਾ ਹੈ, ਤੁਹਾਤੋਂ ਲੈ ਕੇ ਇਹਨਾਂ ਨੇ ਉੱਤਰਾਖੰਡ ਦੇ ਵਿੱਚ ਵੋਟ ਬਣਾਉਣੀ ਹੋਵੇ, ਇਹਨਾਂ ਨੇ ਤੁਹਾਡਾ ਲੈ ਕੇ ਡਾਟਾ ਯੂਪੀ ਬਿਹਾਰ 'ਚ ਵੋਟ ਪਾਉਣੀ ਹੋਵੇ, ਉੱਥੇ ਵੋਟ ਬਣਾ ਦੇਣ ਤੁਹਾਡੇ ਡਾਟੇ ਦੇ ਨਾਲ। ਜਦੋਂ ਵੋਟਾਂ ਟੱਪ ਗਈਆਂ, ਚੱਕ ਕੇ ਫਿਰ ਇੱਥੇ ਵੋਟ ਉਹ ਕਰ ਲੈਣਗੇ ਤੁਹਾਡੇ ਡਾਟੇ ਦੇ ਨਾਲ। ਇਹ ਪਤਾ ਨਹੀਂ ਇਹ ਮੋਹਾਲੀ ਵਿਖੇ ਹੋਰ ਥਾਂ ਵੋਟ ਬਣਾਈ ਜਾ ਸਕਦੀ ਹੈ। ਸੋ ਇਹ ਸਾਰਾ ਜਿਹੜਾ ਡਾਟਾ ਚੋਰੀ ਕਰਨ ਵਾਸਤੇ ਪੰਜਾਬ ਸਰਕਾਰ ਜਦੋਂ ਪਤਾ ਹੈ, ਬਕਾਇਦਾ ਮਤਲਬ ਕਾਨੂੰਨ ਦੇ ਵਿੱਚ ਹੈ ਵੀ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ। ਉਹ ਅਸੀਂ ਇਹਨੂੰ ਚੋਰੀ ਸਮਝਦੇ ਹਾਂ, ਧੱਕੇ ਨਾਲ ਲੈ ਰਹੇ ਨੇ। ਇਸ ਕਰਕੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਹਦਾਇਤ ਕੀਤੀ ਹੈ ਕਿ ਜਿੱਥੇ ਵੀ ਡਾਟਾ ਚੋਰੀ ਹੁੰਦਾ ਉਹ ਬਿਲਕੁਲ ਗੈਰ ਸੰਵਿਧਾਨਕ ਹੈ, ਕਾਨੂੰਨ ਦੇ ਖਿਲਾਫ ਹੈ। ਉਹ ਉਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹ ਗੈਰ ਕਾਨੂੰਨੀ ਨੇ, ਆਪਾਂ ਨਹੀਂ ਕਰ ਸਕਦੇ, ਅਸੀਂ ਰੋਕ ਵੀ ਰਹੇ ਹਾਂ। ਸੋ ਅੱਜ ਕਿਸੇ ਮਤਲਬ ਹੋਰ ਕਿਸੇ ਕਿਸਮ ਦਾ ਵੀ ਜਿਹੜਾ ਡਾਟਾ ਹੈ ਉਹ ਆਪਾਂ ਨਹੀਂ ਲੈ ਸਕਦੇ। ਸੋ ਅੱਜ ਜਿਸ ਮੁੱਦੇ 'ਤੇ ਅਸੀਂ ਗੱਲ ਕਰਨ ਵਾਸਤੇ ਆਏ ਹਾਂ, ਉਹ ਮੁੱਦਾ ਤੁਹਾਨੂੰ ਕਲੀਅਰ ਸਾਰਾ ਹੋ ਗਿਆ ਹੋਊਗਾ ਵੀ ਪੰਜਾਬ ਦੇ ਵਿੱਚ ਕਿਸੇ ਦੇ ਵੀ ਰਾਸ਼ਨ ਕਾਰਡ ਅਸੀਂ ਮਤਲਬ ਕੱਟਣ ਦੀ ਇਜਾਜ਼ਤ ਨਹੀਂ ਦੇਵਾਂਗੇ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜੇ ਤੁਸੀਂ ਕੱਟ ਵੀ ਦਿੰਦੇ ਹੋ ਤਾਂ ਅਸੀਂ ਨਹੀਂ ਕੱਟ ਕੇ ਅਸੀਂ ਉਹਨਾਂ ਦੀ ਜਿਹੜੀ ਅਸੀਂ ਪੰਜਾਬ ਦੇ ਵੱਲੋਂ, ਪੰਜਾਬ ਦੇ ਆਪਣੀ ਵੱਲੋਂ ਉਹਨਾਂ ਦਾ ਜਿਹੜਾ ਦਾਣਾ ਪਾਣੀ ਹੈ ਉਹ ਦੇਵਾਂਗੇ, ਬੰਦ ਨਹੀਂ ਕਰਾਵਾਂਗੇ। ਸੋ ਅੱਜ ਦਾ ਮੁੱਖ ਮੁੱਦਾ ਇਹ ਸੀ। ਸੋ ਮੈਂ ਬੈਸ ਵਿਜੇ ਸਿੰਗਲਾ ਜੀ ਨੂੰ, ਸਾਡੇ ਮਾਣਯੋਗ ਐਮ ਐਲ ਸਾਹਿਬ ਨੂੰ ਬੇਨਤੀ ਕਰਦਾ ਕਿ ਚੰਦ ਸ਼ਬਦ ਤੁਸੀਂ ਵੀ ਇਹਦੇ ਬਾਰੇ ਬੋਲੋ।
ਡਾਕਟਰ ਸਾਹਿਬ, ਇੱਕ ਕਹੋਗੇ, ਜਿਹੜਾ ਰਾਸ਼ਨ ਦਾ ਮੁੱਦਾ ਕਾਫੀ ਬਣਿਆ ਹੋਇਆ ਪੰਜਾਬ 'ਚ, ਹਰ ਵੇਲੇ ਇਸ ਗੱਲ ਇਹ ਹੋ ਰਹੀ ਹੈ ਵੀ ਭਾਜਪਾ ਕਾਰਡ ਕੱਟ ਰਹੀ ਹੈ, ਕਿਵੇਂ ਕੱਟ ਰਹੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੇਥੋਂ ਪਹਿਲਾਂ ਸਾਡੇ ਬੜੇ ਸਤਿਕਾਰਯੋਗ ਪ੍ਰਿੰਸੀਪਲ ਬੁੱਧਰਾਮ ਜੀ ਐਮ ਐਲ ਏ ਬੁਢਲਾਡਾ ਨੇ ਕਾਫੀ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਇਹ ਜਿਹੜਾ ਰਾਸ਼ਨ ਕਾਰਡਾਂ ਦਾ ਮੁੱਦਾ ਜਦੋਂ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਵੀ, ਕਿਉਂਕਿ ਅਸੀਂ ਹੋਰ ਬਹੁਤ ਸਾਰੇ ਜਿਹੜੇ ਲੋੜਵੰਦ ਲੋਕ ਰਹਿੰਦੇ ਨੇ ਉਹਨਾਂ ਦੇ ਵੀ ਅਸੀਂ ਕਾਰਡ ਬਣਾਉਣਾ ਚਾਹੁੰਦੇ। ਸਾਡੇ ਕੋਲੇ ਵੀ ਸਾਡੇ ਵਰਕਰ ਵੀ ਆਉਂਦੇ ਆ, ਵਲੰਟੀਅਰ ਵੀ ਆਉਂਦੇ ਆ, ਗਰੀਬ ਲੋਕ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ, ਪਰ ਅਸੀਂ ਉਹਨਾਂ ਨੂੰ ਇਹੀ, ਕਿਉਂਕਿ ਇਹਨਾਂ ਨੇ ਕਦੇ ਵੀ ਪੋਰਟਲ ਉਸ ਉਸ ਟਾਈਮ ਤੋਂ ਖੋਲ੍ਹਿਆ ਹੀ ਨਹੀਂ ਔਰ ਅਲਾਓ ਹੀ ਨਹੀਂ ਕੀਤਾ ਕਿ ਅਸੀਂ ਨਵੇਂ ਲੋਕਾਂ ਨੂੰ ਐਂਟਰ ਕਰੀਏ। ਉਹ ਤਾਂ ਛੱਡੋ ਜਿਹੜੇ ਪਹਿਲਾਂ ਦੇ ਹੈ, ਪਰ ਉਹ ਇੱਕ ਵੇਰੀਫਿਕੇਸ਼ਨ ਕਰਨ ਦੇ ਬਹਾਨੇ ਨਾਲ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਕਿ ਪਚਵੰਜਾ ਲੱਖ ਲੋਕਾਂ ਦੇ ਹੋਰ ਰਾਸ਼ਨ ਕੱਟੇ ਜਾ ਰਹੇ ਨੇ। ਪੰਜਾਬ ਸਰਕਾਰ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਦਾ ਵਿਰੋਧ ਕਰਦੀ ਹੈ ਔਰ ਮੈਂ ਦੱਸਾਂ ਜੇ ਲੋੜ ਪਊਗੀ ਤਾਂ ਪੰਜਾਬ ਸਰਕਾਰ, ਪੰਜਾਬ ਦੇ ਲੋਕ, ਸਾਡੀ ਪਾਰਟੀ ਔਰ ਇਹਦਾ ਇੱਕ ਜਨ ਅੰਦੋਲਨ ਵੀ ਕਰੇਗੀ ਰਾਜਨੀਤਿਕ ਤੌਰ 'ਤੇ ਵੀ ਔਰ ਲੋਕਾਂ ਦੇ ਵਿੱਚ ਜਾ ਕੇ ਵੀ ਇਹ ਗੱਲ ਅਸੀਂ ਲੈ ਕੇ ਜਾਵਾਂਗੇ ਕਿ ਕਿਸ ਤਰ੍ਹਾਂ ਇਸ ਪਚਵੰਜਾ ਲੱਖ ਪਚਵੰਜਾ ਲੱਖ ਇੱਕ ਬਹੁਤ ਵੱਡੀ ਜਿਹੜੀ ਗਿਣਤੀ ਹੈ, ਕਿਉਂਕਿ ਜੇ ਡੇਢ ਕਰੋੜ ਲੋਕਾਂ ਨੂੰ ਮਿਲਦਾ ਸੀ ਤਾਂ ਵਨ ਥਰਡ ਲੋਕਾਂ ਦਾ ਜਿਹੜਾ ਹੈ ਉਹ ਰਾਸ਼ਨ ਚਲਾ ਗਿਆ। ਵਨ ਥਰਡ ਲੋਕਾਂ ਦਾ ਰਾਸ਼ਨ ਚਲਾ ਗਿਆ, ਮਤਲਬ ਤੀਜੇ ਹਿੱਸੇ ਦੇ ਲੋਕ ਹੈ ਜਿਹੜੇ ਉਸ ਅੰਨ ਪਾਣੀ ਤੋਂ ਵਾਂਝੇ ਹੋ ਗਏ ਜਿਹੜੇ ਕਿ ਇਸ 'ਤੇ ਡਿਪੈਂਡੈਂਟ ਸੀਗੇ। ਔਰ ਉਹਨਾਂ ਦੇ ਵਾਸਤੇ ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਭਾਵੇਂ ਪੰਜਾਬ ਸਰਕਾਰ ਆਪਣੇ ਪੂਲ 'ਚੋਂ ਦੇਵੇਗੀ ਔਰ ਹਰ ਫਰੰਟ 'ਤੇ ਅੰਦੋਲਨ ਕਰੂਗੀ ਤਾਂ ਜੋ ਜਿਹੜੇ ਉਹ ਲੋੜਵੰਦ ਲੋਕ ਹੈ, ਉਹ ਗਰੀਬ ਲੋਕ ਹੈ, ਉਹਨਾਂ ਦਾ ਰਾਸ਼ਨ ਨਾ ਕੱਟਿਆ ਜਾਵੇ। ਜਿਵੇਂ ਪਹਿਲਾਂ ਜਿਸ ਤਰ੍ਹਾਂ ਦੇ ਇਹਨਾਂ ਨੇ ਮਾਪਦੰਡ ਬਣਾਏ ਕਿ ਚੌਪਹੀਆ ਵਾਹਨ ਹੋਵੇ, ਬਹੁਤ ਸਾਰੇ ਸਾਡੇ ਅਜਿਹੇ ਸਾਥੀ ਨੇ ਜਿਨ੍ਹਾਂ ਦਾ ਚੌਪਹੀਆ ਵਾਹਨ ਉਹਨਾਂ ਦਾ ਰੁਜ਼ਗਾਰ ਹੈ, ਇੱਕ ਉਹਨਾਂ ਨੇ ਕੋਈ ਚ ਫੋਰ ਵੀਲਰ ਲੈ ਕੇ ਉਹ ਰੁਜ਼ਗਾਰ ਕਰਦੇ, ਇਹਦਾ ਮਤਲਬ ਇਹ ਥੋੜ੍ਹਾ ਕਿ ਉਹ ਬਹੁਤ ਵਿਚਾਰੇ ਅਮੀਰ ਨੇ, ਹੈ ਨਾ। ਮਤਲਬ ਇਸ ਲਈ ਮਤਲਬ ਜਿਹੜਾ ਇਹਨਾਂ ਨੇ ਮਾਪਦੰਡ ਬਣਾਏ ਨੇ ਉਹ ਬਿਲਕੁਲ ਗਲਤ ਨੇ, ਕਿਉਂਕਿ ਮਾਪਦੰਡ ਬਣਾਉਣ ਲਈ ਜਿਹੜਾ ਇਨਫਰਾਸਟਰਕਚਰ ਹੈ ਕੋਈ ਕੇਂਦਰ ਸਰਕਾਰ ਕੋਲੇ ਨਹੀਂ, ਉਹ ਪੰਜਾਬ ਸਰਕਾਰ ਉਹਦੇ ਸਾਰਾ ਵੇਰੀਫਾਈ ਕਰ ਰਹੀ ਹੈ। ਜੇ ਕੋਈ ਉਸ ਤਰ੍ਹਾਂ ਦੇ ਲੋਕ ਨੇ, ਉਹ ਤਾਂ ਰੋਜ਼ ਹੀ ਸਾਡੇ ਮਾਨ ਸਾਹਿਬ ਸੀ ਐਮ ਸਾਹਿਬ ਵੀ ਕਹਿੰਦੇ ਨੇ ਕਿ ਜਿਹੜੇ ਕਿ ਵੱਡੀਆਂ ਕਾਰਾਂ 'ਤੇ ਰਾਸ਼ਨ ਲੈ ਕੇ ਜਾਂਦੇ ਸੀ ਉਹਨਾਂ ਦੇ ਅਸੀਂ ਰਾਸ਼ਨ ਕੱਟਾਂਗੇ। ਅਸੀਂ ਤਾਂ ਉਸ ਲਈ ਸਕੀਮਾਂ ਵੀ ਚਲਾਈਆਂ ਕਿ ਅਸੀਂ ਆਟਾ ਵੀ ਘਰ ਘਰ ਦਈਏ, ਉਸ ਤਰ੍ਹਾਂ ਦੀ ਪ੍ਰਪੋਜ਼ਲ ਬਣਾਈਏ ਕਿ ਜਿਹੜੇ ਗੈਰ ਲੋੜਵੰਦ ਹੈਗੇ ਆ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੈਗੀ, ਜਿਨ੍ਹਾਂ ਦੇ ਗਲਤ ਕਾਰਡ ਬਣੇ ਆ, ਉਹਨਾਂ ਦੇ ਜ਼ਰੂਰ ਅਸੀਂ ਮਤਲਬ ਰਾਸ਼ਨ ਕਾਰਡ ਕੱਟਣੇ ਚਾਹੀਦੇ, ਲੇਕਿਨ ਜਿਹੜੇ ਲੋੜਵੰਦ ਅਤੇ ਗਰੀਬ ਪਰਿਵਾਰ ਹੈ ਉਹਨਾਂ ਦੇ ਰਾਸ਼ਨ ਕਾਰਡ ਕੱਟਣ ਲਈ ਸਾਡੀ ਪਾਰਟੀ, ਸਾਡੀ ਸਰਕਾਰ ਕਦੇ ਵੀ ਅਲਾਉ ਨਹੀਂ ਕਰੇਗੀ।
ਤਾਂ ਸਰ, ਜਿਸ 'ਚ ਅੱਜ ਭਾਜਪਾ ਦਾ ਵੀ ਪ੍ਰੋਗਰਾਮ ਸੀ, ਪਿੰਡਾਂ 'ਚ ਭਾਜਪਾ ਜਾਂਦੀ ਹੈ ਸਰਵਿਸਿਜ਼ ਦੇਣ ਨੂੰ ਵੀ, ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹਨੂੰ ਰੋਕਿਆ ਜਾ ਰਿਹਾ ਹੈ। ਕੀ ਉਹਦਾ ਰਾਸ਼ਨ ਕਾਰਡ ਨਾਲ ਕੋਈ ਲਿੰਕ ਹੈ?
ਦੇਖੋ, ਨੰਬਰ ਦੋ, ਜਿਹੜੀ ਤੁਹਾਡੀ ਗੱਲ ਆ ਰਹੀ ਹੈ ਵੀ ਕੇਂਦਰ ਦੀਆਂ ਸਕੀਮਾਂ ਨੇ, ਕੋਈ ਵੀ ਸਕੀਮਾਂ ਜਿਹੜੀਆਂ ਇਹ ਫੈਡਰਲ ਢਾਂਚਾ ਹੈ, ਸੰਘੀ ਢਾਂਚਾ ਸਾਡੇ ਦੇਸ਼ ਦਾ, ਕੋਈ ਕੇਂਦਰ ਸਰਕਾਰ ਦੀਆਂ ਕੋਈ ਫੈਕਟਰੀਆਂ ਨਹੀਂ ਲੱਗੀਆਂ ਹੋਈਆਂ। ਜਿਹੜਾ ਟੈਕਸ ਜਾਂਦਾ ਹੈ, ਭਾਵੇਂ ਇਨਕਮ ਟੈਕਸ ਦੇ ਰੂਪ 'ਚ ਹੋਵੇ, ਭਾਵੇਂ ਸੇਲ ਟੈਕਸ ਦੇ ਰੂਪ 'ਚ ਹੋਵੇ, ਉਹ ਸਟੇਟ ਦੇ ਲੋਕਾਂ ਦਾ ਜਾਂਦਾ। ਉਹ ਰਾਦਰ ਸਾਨੂੰ ਉਸ 'ਚੋਂ ਬਾਅਦ 'ਚ ਹਿੱਸਾ ਦਿੰਦੇ ਆ। ਸਟੇਟ ਦੇ ਲੋਕ ਕੇਂਦਰ ਸਰਕਾਰ ਨੂੰ ਪੈਸਾ ਦਿੰਦੇ ਨੇ, ਨਾ ਕਿ ਕੇਂਦਰ ਸਰਕਾਰ ਦਿੰਦੀ ਹੈ। ਜਿਹੜਾ ਇਹ ਇੱਕ ਗਲਤ ਪ੍ਰੋਪੇਗੈਂਡਾ ਫੈਲਾਇਆ ਜਾ ਰਿਹਾ ਕਿ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਤੁਸੀਂ ਮੈਨੂੰ ਆਪ ਦੱਸੋ ਕਿ ਆਪਾਂ ਹਰ ਇੱਕ ਕੋਈ ਵੀ ਚੀਜ਼ ਖਰੀਦਦੇ ਹਾਂ, ਉਹ 'ਤੇ ਜੀ ਐਸ ਟੀ ਲੱਗਦਾ, ਉਹ ਪਹਿਲਾਂ ਸੈਂਟਰਲ ਪੂਲ 'ਚ ਭਰਤੀ ਹੁੰਦਾ, ਉੱਥੋਂ ਅਸੀਂ ਉਹਨਾਂ ਤੋਂ ਹਿੱਸਾ ਆਪਦਾ ਮੰਗਦੇ ਰਹਿੰਦੇ ਹਾਂ। ਆਰ ਡੀ ਐਫ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਅਸੀਂ ਉਹਨਾਂ ਦੇ ਮੂਹਰੇ ਹੱਥ ਫੈਲਾਈ ਬੈਠੇ ਹਾਂ ਵੀ ਅਸੀਂ ਆਪਦੀਆਂ ਸੜਕਾਂ ਬਣਾਉਣੀਆਂ ਨੇ। ਪੈਸਾ ਸਾਡਾ ਜਮ੍ਹਾਂ ਉਹਨਾਂ ਕੋਲੇ ਹੁੰਦਾ, ਇਹਦਾ ਮਤਲਬ ਮਾਲਕ ਥੋੜ੍ਹਾ ਹੋ ਗਏ ਉਹ। ਇਸ ਲਈ ਜਿਹੜਾ ਇਹ ਸਾਰਾ ਬਿਲਕੁਲ ਗਲਤ ਪ੍ਰੋਪੇਗੈਂਡਾ ਹੈ ਔਰ ਜਿਹੜਾ ਡਾਟਾ ਚੋਰੀ ਕਰਨ ਦਾ ਔਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹ ਇੱਕ ਇਹਨਾਂ ਨੇ ਪੋਲੀਟੀਕਲ ਸਾਰਾ ਸ਼ੜਯੰਤਰ ਹੈ, ਇਹਦੇ 'ਚ ਹੋਰ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ। ਮੈਂ ਕੱਲ੍ਹ ਤੁਹਾਨੂੰ ਵਿੱਚੋਂ ਗੱਲ ਦੱਸ ਰਿਹਾ ਕਿ ਸਾਢੇ ਅੱਠ ਕਰੋੜ ਰੁਪਏ ਦਾ ਅਸੀਂ ਵਾਟਰ ਵਰਕਸ ਦਾ ਪਾਣੀ ਪਾ ਲਾਉਣ ਦਾ ਕੰਮ ਸ਼ੁਰੂ ਕੀਤਾ। ਸਾਡੇ ਬੜੇ ਇੱਥੇ ਕੋਈ ਮਾਨਯੋਗ ਸਾਥੀ ਕਹਿੰਦੇ ਜੀ ਇਹ ਤਾਂ ਕੇਂਦਰ ਸਰਕਾਰ ਦੀ ਪ੍ਰਪੋਜ਼ਲ ਹੈ, ਅੰਮ੍ਰਿਤ ਟੂ ਜ਼ੀਰੋ ਪੰਜਾਬ ਸਰਕਾਰ ਦੀ ਪ੍ਰਪੋਜ਼ਲ। ਬਹੁਤ ਸਾਰੀਆਂ ਪ੍ਰਪੋਜ਼ਲ ਨੇ ਜਿਹੜੀਆਂ ਕੇਂਦਰ ਤੇ ਸਟੇਟ ਗੌਰਮੈਂਟ ਜਿਹੜੀਆਂ ਰਲ ਕੇ ਚਲਾਉਂਦੀਆਂ ਨੇ। ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਸੈਂਟਰ ਦੀਆਂ। ਜਦੋਂ ਜਦੋਂ ਟੈਂਡਰ ਅਸੀਂ ਸਟੇਟ ਗੌਰਮੈਂਟ ਕਰਦੀ ਹੈ, ਸਕੀਮਾਂ ਸਟੇਟ ਗੌਰਮੈਂਟ ਚਲਾਉਂਦੀ ਹੈ, ਉਹਨਾਂ ਨੂੰ ਪੇ ਸਟੇਟ ਗੌਰਮੈਂਟ ਦਿੰਦੀ ਹੈ, ਤਾਂ ਉਹ ਕੇਂਦਰ ਦੀਆਂ ਸਕੀਮਾਂ ਕਿਵੇਂ ਹੋ ਗਈਆਂ? ਸੋ ਇਹ ਤਾਂ ਬਿਲਕੁਲ ਇਹ ਗੁੰਮਰਾਹਕੁੰਨ ਪ੍ਰਚਾਰ ਕਰ ਰਹੇ ਨੇ, ਤਾਂ ਆਪਣਾ ਇਹ ਰਾਜਨੀਤਿਕ ਪ੍ਰਚਾਰ ਹੈ, ਡਾਟਾ ਚੋਰੀ ਕਰਨ ਦਾ ਤਰੀਕਾ, ਹੋਰ ਇਸ ਤੋਂ ਵੱਧ ਕੁਛ ਨਹੀਂ ਹੈ।